ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਕੱਟਾਂਗੇ ਕੁੜਤਾ ਪਜਾਮਾ ਵੱਡਾ ਆਪਣਾ, ਸਾਢੇ ਤਿੰਨ ਮੀਟਰ ਕੱਪੜਾ ਆਪਣੇ ਕੋਲੇ, ਪੇਪਰ ਕਾਟਨ ਆ, ਬਹੁਤ ਹੀ ਹਾਰਡ ਕੱਪੜਾ ਹਨਾ। ਮੈਂ ਤੁਹਾਨੂੰ ਇਹ ਦੱਸੂਗਾ ਵੀ ਇਹਨੂੰ ਆਪਾਂ ਨੇ ਕਿਵੇਂ ਕੱਟਣਾ। ਇਹਨੂੰ ਮੈਂ ਪ੍ਰੈਸ ਕਰ ਲਿਆ, ਪੂਰਾ ਪੇਪਰ ਵਾਂਗੂ ਹੀ ਹੁੰਦਾ ਇਹ, ਬੁਕਰਮ ਵਾਂਗੂ ਕੱਪੜਾ, ਬਹੁਤ ਜ਼ਿਆਦਾ ਹਾਰਡ ਕੱਪੜਾ ਹੈਗਾ। ਸਿੱਧੇ ਪਾਸੇ ਆਪਾਂ ਦੋਨਾਂ ਇਹਦੇ ਅੰਦਰ ਕਰ ਲਏ। ਇੱਕ ਤਾਂ ਇਹ ਕੱਪੜਾ ਪੇਪਰ ਆ ਤੇ ਨਾਲ ਦੀ ਨਾਲ ਆਪਾਂ ਇਹ ਕੱਟਣਾ ਹੀ ਬੈਲਟ ਵਾਲਾ ਪਜਾਮਾ ਅੱਜ। ਇਹਦੇ ਅੱਗੇ ਬੈਲਟ ਲੱਗੂਗੀ ਹਨਾ, ਜਿਵੇਂ ਪਹਿਲੋਂ ਇੱਕ ਵੀਡੀਓ ਵਿੱਚ ਆਪਾਂ ਸ਼ਾਇਦ ਕੱਟਿਆ ਸੀਗਾ, ਅੱਗੇ ਜਿੱਪ ਲਾ ਕੇ ਬੈਲਟ ਲੱਗਣੀ ਹੈ ਪੈਂਟ ਵਾਂਗੂ, ਬੈਕ ਤੇ ਆਪਾਂ ਬੈਕ ਵਾਲੇ ਪੱਲੇ ਦੇ ਵਿੱਚ ਇਲਾਸਟਿਕ ਪਾਵਾਂਗੇ। ਠੀਕ ਹੈ ਜੀ, ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਆਪਾਂ ਉਹਨੂੰ ਸ਼ੁਰੂ ਕਰੀਏ ਹੁਣ, ਤੇ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਸਕੇਲ ਕਰਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਨੇ ਸਕੇਲ ਕਰ ਲੈਣਾ ਇਸ ਤਰ੍ਹਾਂ, ਠੀਕ ਹੈ, ਸਿੱਧੀ ਨਿਸ਼ਾਨ। ਹੁਣ ਜਿਵੇਂ ਆਪਾਂ ਪੈਂਟ ਨੂੰ ਡਾਊਨ ਕਰਦੇ ਹਾਂ, ਅੱਧਾ ਪੌਣਾ ਇੰਚ ਤੁਸੀਂ ਲੋੜ ਮੁਤਾਬਕ ਇਹਨੂੰ ਡਾਊਨ ਕਰ ਲਿਆ ਕਰੋ ਇੱਥੋਂ ਇਸ ਤਰ੍ਹਾਂ। ਇੱਕ ਇੰਚ ਫੀਤਾ ਆਪਾਂ ਨੇ ਬੈਲਟ ਦਾ ਉੱਪਰ ਕੱਢਣਾ ਹੈਗਾ ਇਸ ਸਾਈਡ ਤੋਂ। ਆਹ ਦੇਖੋ, ਮੈਂ ਇੱਕ ਇੰਚ ਫੀਤਾ ਉੱਪਰ ਕੱਢ ਲਿਆ। ਜਿਹੜੀ ਇਹਨਾਂ ਦੀ ਲੰਬਾਈ ਹੈਗੀ ਆ ਉਹ ਪਜਾਮੇ ਦੀ ਹੈਗੀ ਉਨਤਾਲੀ ਇੰਚ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ ਜੀ ਉਨਤਾਲੀ ਇੰਚ ਤੇ ਇਸ ਤਰ੍ਹਾਂ। ਇਹ ਕੱਪੜਾ ਜ਼ਿਆਦਾ ਹਾਰਡ ਹੋਣ ਕਰਕੇ ਆਪਾਂ ਇਹਦੇ ਨੀਚੇ ਨਾ ਸਿਲਾਈ ਮਾਰਨੀ ਪਊ ਆਪਾਂ ਨੂੰ, ਕਿਉਂਕਿ ਤਰਪਾਈ ਇਹਦੇ ਵਿੱਚ ਹੋਣੀ, ਕੱਪੜਾ ਬਹੁਤ ਹੀ ਜ਼ਿਆਦਾ ਹਾਰਡ ਆ, ਤਾਂ ਕਰਕੇ ਆਪਾਂ ਢਾਈ ਇੰਚ ਹੀ ਮਾਰਜਨ ਰੱਖਾਂਗੇ। ਉਨਤਾਲੀ, ਚਾਲੀ, ਇਕਤਾਲੀ, ਸਾਢੇ ਇਕਤਾਲੀ, ਠੀਕ ਹੈ। ਵਿੱਚ ਫੋਲਡ ਵੱਧ ਕਰਦੇ, ਕਈ ਵਾਰੀ ਕੱਪੜਾ ਸੁੰਗੜ ਜਾਂਦਾ ਹਨਾ। ਇੱਥੋਂ ਆਪਾਂ ਨਿਸ਼ਾਨ ਲਗਾਉਣਾ ਜਿਹੜਾ ਇਸ ਨਿਸ਼ਾਨ ਤੋਂ ਵੀ ਝੋਲੀ ਦਾ, ਜਿਵੇਂ ਮੰਨ ਕੇ ਚੱਲੋ ਇਹਦੀ ਲੰਬਾਈ ਉਨਤਾਲੀ ਆ, ਉਨਤਾਲੀ ਦੇ ਵਿੱਚੋਂ ਦਸ ਕੱਢੇ ਉਨੱਤੀ, ਉਨੱਤੀ ਦੇ ਵਿੱਚੋਂ ਇੱਕ ਹੋਰ ਕੱਢ ਦਿਓ ਤੁਸੀਂ ਅਠਾਈ। ਇਨ ਟੋਟਲ ਗਿਆਰਾਂ ਇੰਚ ਆਪਣੇ ਇੱਕ ਵਾਰੀ ਕੱਢ ਲਿਆ। ਹੁਣ ਆਪਾਂ ਨੂੰ ਪਤਾ ਲੱਗ ਜੂ ਵੀ ਇਹਦੀ ਝੋਲੀ ਕਿੰਨੀ ਰਹਿ ਰਹੀ ਆ। ਇਹਨਾਂ ਦੀ ਝੋਲੀ ਬਣ ਕੇ ਅਗਲੀ ਸਾਢੇ ਗਿਆਰਾਂ ਪੌਣੇ ਬਾਰਾਂ। ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਝੋਲੀ ਕਿੰਨੀ ਬਣ ਕੇ ਤਿਆਰ ਹੋ ਜਾਊ। ਇੱਥੋਂ ਤੁਸੀਂ ਮਿਣ ਲਿਆ ਕਰੋ। ਦੇਖੋ, ਸਾਢੇ ਗਿਆਰਾਂ ਇਹਦੀ ਅਗਲੀ ਝੋਲੀ ਬਣ ਕੇ ਤਿਆਰ ਹੋ ਜਾਣੀ ਜੀ। ਆਪਾਂ ਨਿਸ਼ਾਨ ਇੱਥੇ ਸਾਢੇ ਗਿਆਰਾਂ ਤੇ ਲਗਾਵਾਂਗੇ, ਆਹ ਵਾਲਾ, ਠੀਕ ਆ। ਦੁਬਾਰਾ ਫਿਰ ਮੈਂ ਇੱਕ ਵਾਰੀ ਤੁਹਾਨੂੰ ਦੱਸ ਦਿੰਦਾ ਹਨਾ। ਪਹਿਲਾਂ ਆਪਾਂ ਆਹ ਨਿਸ਼ਾਨ ਚੱਕ ਲਈਏ ਲੰਬਾਈ ਵਾਲਾ, ਜਿੱਥੋਂ ਆਪਣੀ ਲੰਬਾਈ ਤਿਆਰ ਕਰਨੀ ਆਪਾਂ ਨੇ। ਇਹਨੂੰ ਹਲਕਾ ਜਿਹਾ ਨਾ ਤੁਸੀਂ ਡਾਊਨ ਕਰ ਲਿਆ ਕਰੋ ਅੰਦਰਲੇ ਪੱਲਿਆਂ ਨੂੰ ਇਸ ਤਰ੍ਹਾਂ। ਹੁਣ ਆਪਾਂ ਨੇ ਆਹ ਮੋੜਨ ਵਾਲਾ ਨਿਸ਼ਾਨ ਚੱਕਣਾ ਇਸ ਤਰ੍ਹਾਂ, ਠੀਕ ਆ ਜੀ। ਐਸ ਨਿਸ਼ਾਨ ਤੋਂ ਲਾਉਣਾ ਆਪਾਂ ਨੇ ਜਿਹੜਾ ਝੋਲੀ ਦਾ ਨਿਸ਼ਾਨ ਲਗਾਉਣਾ, ਆ ਲਓ, ਠੀਕ ਆ। ਉਨਤਾਲੀ, ਉਨੱਤੀ, ਅਠਾਈ, ਯਾਨੀ ਕਿ ਟੋਟਲ ਗਿਆਰਾਂ ਇੰਚ ਕੱਢ ਦੇਣਾ ਬੈਲਟ ਵਾਲੇ ਪਜਾਮੇ ਦੀ, ਉਹਦੀ ਝੋਲੀ ਬਿਲਕੁਲ ਸਹੀ ਆ ਜਾਣੀ ਤੁਹਾਡੀ। ਹੁਣ ਤੁਸੀਂ ਇਧਰਲੇ ਪਾਸਿਓਂ ਥੋੜ੍ਹਾ ਜਿਹਾ ਛੱਡ ਦਿਆ ਕਰੋ, ਅੱਧਾ ਕੁ ਇੰਚ, ਠੀਕ ਹੈ, ਤਾਂ ਕਿ ਖੁੰਝ ਨਾ ਬਣੇ। ਪੱਟ ਜਿਹੜਾ ਹੈਗਾ ਉਹ ਇਹਨਾਂ ਦਾ ਸਤਾਈ ਇੰਚ ਤਿਆਰ ਆ। ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ ਸਾਢੇ ਤੇਰਾਂ ਤੇ, ਇਧਰੋਂ ਆਪਾਂ ਸਾਢੇ ਤੇਰਾਂ ਤੇ ਇੱਥੋਂ ਦੋ ਤੋਂ ਇੱਕ ਸੂਤ ਘੱਟ ਲਗਾ ਲੈਣਾ। ਤੁਸੀਂ ਪੌਣੇ ਦੋ ਤੇ ਵੀ ਲਾ ਸਕਦੇ ਹੋ ਹਨਾ ਇਹ ਨਿਸ਼ਾਨ ਨੂੰ।
ਆਹ ਚੀਜ਼ ਆਪਣੀ ਹੁਣ ਜਗ੍ਹਾ ਜਿਹੜੀ ਬਚ ਰਹੀ ਹੈ ਪੌਣੇ ਬਾਰਾਂ, ਤਾਂ ਕਰਕੇ ਇੱਥੋਂ ਹੀ ਆਪਾਂ ਨਿਸ਼ਾਨ ਜਿਹੜਾ ਲਗਾਵਾਂਗੇ ਉਹ ਪੌਣੇ ਬਾਰਾਂ ਤੇ ਹੀ ਲਗਾਵਾਂਗੇ। ਹੁਣ ਆਪਾਂ ਨੇ ਨੀਚੇ ਵਾਲਾ ਨਿਸ਼ਾਨ ਲਗਾਉਣਾ ਮੂਹਰੀ ਦਾ। ਇੱਕ ਵਾਰੀ ਆਪਾਂ ਬਾਰਾਂ ਦਾ ਅੱਧ ਕਰਕੇ ਵੇਖ ਲੈਂਦੇ, ਛੇ, ਮੂਹਰੀ ਹੈਗੀ ਸੋਲਾਂ ਇੰਚ। ਠੀਕ ਆ ਜੀ। ਆਹ ਦੇਖੋ, ਬਸ ਤੁਹਾਨੂੰ ਮੈਂ ਕੱਲ੍ਹ ਦੱਸਿਆ ਸੀ ਨਾ, ਡੇਢ ਪੌਣੇ ਦੋ ਇੰਚ ਇੱਧਰੋਂ ਕਰਕੇ ਬਾਕੀ ਕੱਪੜਾ ਸਾਰਾ ਉਧਰ ਕੱਢ ਦਿਆ ਕਰੋ। ਮੂਹਰੀ ਹੈਗੀ ਸੋਲਾਂ ਇੰਚ। ਲਓ ਜੀ, ਆਪਾਂ ਇਹ ਨਿਸ਼ਾਨ ਲਗਾ ਲਿਆ ਸੋਲਾਂ ਤੇ। ਹੁਣ ਆਪਾਂ ਜਿਹੜਾ ਇਹਦਾ ਗਲਾਈ ਦਾ ਨਿਸ਼ਾਨ ਲਗਾਵਾਂਗੇ ਇਸ ਤੋਂ, ਇੱਥੋਂ ਆਪਾਂ ਗਲਾਈ ਦਾ ਨਿਸ਼ਾਨ ਲਗਾਉਣਾ ਇਸ ਤਰ੍ਹਾਂ, ਤੇ ਆਹ ਚੀਜ਼ ਨੂੰ ਇਸ ਤਰ੍ਹਾਂ ਝੋਲੀ ਨੂੰ ਬਿਲਕੁਲ ਧਿਆਨ ਦੇ ਨਾਲ ਕੱਟਣਾ। ਠੀਕ ਆ ਜੀ। ਹੁਣ ਰੱਖ ਲਾਂਗੇ ਇਧਰੋਂ ਰੋਗੀ ਤੋਂ ਆਪਾਂ ਨੇ ਇਧਰੋਂ ਲਗਾਵਾਂਗੇ। ਠੀਕ ਆ ਜੀ। ਇੱਥੋਂ ਜ਼ਿਆਦਾ ਆਪਾਂ ਨੇ ਆਹ ਗਲਾਈ ਦਾ ਨਿਸ਼ਾਨ ਨਹੀਂ ਲਗਾਉਣਾ। ਹੁਣ ਆਹ ਪਾਸਾ ਆਪਾਂ ਫੱਟੀ ਦਾ ਘੁਮਾ ਲੈਣਾ ਇਸ ਤਰ੍ਹਾਂ। ਇਧਰੋਂ ਹਲਕਾ ਜਿਹਾ ਸੂਤ ਪਰ ਇਹਨੂੰ ਬਾਹਰ ਕੱਢ ਦੇਣਾ ਆਪਾਂ ਨੇ। ਇਸ ਤੋਂ ਇਸ ਨਿਸ਼ਾਨ ਤੋਂ ਆਪਾਂ ਹੌਲੀ ਹੌਲੀ ਇਹਨੂੰ ਇਸ ਤਰ੍ਹਾਂ ਲਗਾਵਾਂਗੇ। ਲਓ ਜੀ, ਠੀਕ ਆ। ਹੁਣ ਆਪਾਂ ਇੱਕ ਵਾਰੀ ਇਹਦੀ ਝੋਲੀ ਫਿਰ ਮਿਣ ਲਈਏ ਵੀ ਕਿੰਨੀ ਰਹੂਗੀ ਬਣ ਕੇ। ਇੱਕ ਵਾਰੀ ਤੁਸੀਂ ਸਾਰੀਆਂ ਚੀਜ਼ਾਂ ਨਾ ਚੈੱਕ ਕਰ ਲਿਆ ਕਰੋ। ਇੱਥੋਂ ਆਹ ਚੀਜ਼ ਤੋਂ ਇਸ ਤਰ੍ਹਾਂ ਫੀਤੇ ਨੂੰ ਘੁਮਾ ਲਓ, ਆਹ ਦੇਖੋ, ਠੀਕ ਆ।